Daljit Dosanjh ਦੇ ਅਨੰਤ ਅੰਬਾਨੀ ਦੀ ਪ੍ਰੀ ਵੈਡਿੰਗ ਦੇ ਸ਼ੋਅ ਤੋਂ ਬਾਅਦ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ। ਜਿੱਥੇ ਦਲਜੀਤ ਦੋਸਾਂਝ ਨੇ ਪਹਿਲਾਂ ਕਰੀਨਾ ਕਪੂਰ ਨੂੰ ਆਪਣੇ ਗਾਣਿਆਂ ਤੇ ਨਚਾਇਆ, ਉੱਥੇ ਹੀ ਉਸ ਤੋਂ ਬਾਅਦ ਉਹ ਨੀਤਾ ਅੰਬਾਨੀ ਦੇ ਨਾਲ ਫਨੀ ਵੇ ਦੇ ਵਿੱਚ ਗੱਲਬਾਤ ਕਰਦੇ ਹੋਏ ਦਿਖਾਈ ਦਿੱਤੇ। ਉੱਥੇ ਹੀ ਹੁਣ ਦਲਜੀਤ ਦੋਸਾਂਝ ਕਰਿਸ਼ਮਾ ਕਪੂਰ ਦੇ ਲਈ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਦਲਜੀਤ ਦੋਸਾਂਝ ਨੇ ਸਟੇਜ ਉੱਤੇ ਧਮਾਲਾਂ ਪਾ ਦਿੱਤੀਆਂ ਐਂਡ ਕਰਿਸ਼ਮਾ ਕਪੂਰ ਵੀ ਦਲਜੀਤ ਦੋਸਾਂਝ ਦੀ ਵਾਈਬ ਤੇ ਫੁੱਲ ਇੰਜੋਏ ਕਰਦੀ ਹੋਈ ਦਿਖਾਈ ਦਿੱਤੀ। ਜੇਕਰ ਤੁਸੀਂ ਵੀ ਦਲਜੀਤ ਦੋਸਾਂਝ ਦੀਆਂ ਵੀਡੀਓਜ਼ ਦੇ ਨਾਲ ਅਪਡੇਟਡ ਰਹਿਣਾ ਚਾਹੁੰਦੇ ਹੋ ਤਾਂ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀਡੀਓ ਮਿਸ ਨਾ ਕਰ ਸਕੋ।
ਮਜ਼ਾਮਾ। ਇਹ ਔਖਾ, ਇਹ ਔਖਾ ਹੋਇਆ। ਕਿਆ ਰੋਜ਼ ਮਤਲਬ
Where you live.
Where you live, I live. ਮੈਂ ਲੋਕ ਲੋਕ ਜੀ।